ਬਿਕਰਮ ਮਜੀਠੀਏ ਦੇ ਨਾਲ ਵੱਡੀ ਖਬਰ ਦਾ ਜ਼ਿਕਰ ਕਰਦੇ ਹਾਂ। ਵੱਡੀ ਖਬਰ ਜੁੜੀ ਹੈ ਬਿਕਰਮ ਮਜੀਠੀਏ ਦੇ ਨਾਲ। ਬਿਕਰਮ ਮਜੀਠੀਏ ਦਾ ਕਰੀਬੀ ਸਾਥੀ ਆ ਜਿਹੜਾ ਵਿਜੀਲੈਂਸ ਦੇ ਆਖਰ ਅੜਿੱਕੇ ਆ ਹੀ ਗਿਆ। ਤੁਹਾਨੂੰ ਦੱਸ ਦਈਏ ਕਿ ਐ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਜਰਨੈਲ ਦੱਸਿਆ ਜਾ ਰਿਹਾ ਕਿ ਮਾਝੇ ਦਾ ਜਰਨੈਲ ਕਹਾਉਂਦਾ ਸੀ, ਜਿਹੜਾ ਕਿ ਆਮਦਨ ਦੇ ਵੱਧ ਸਰੋਤ ਦੇ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਨੇ ਪਹਿਲਾਂ ਹੀ ਜਿਹੜਾ ਉਹਨੂੰ ਫੜਿਆ ਹੋਇਆ ਹੈਗਾ। ਤੇ ਹੁਣ ਦੱਸ ਦਈਏ ਕਿ ਉਹਦਾ ਇੱਕ ਕਰੀਬੀ ਸਾਥੀ ਆ ਹਰਪ੍ਰੀਤ ਸਿੰਘ ਗੁਲਾਟੀ ਆ, ਜਿਹੜਾ ਇੱਕ ਸ਼ਰਾਬ ਦਾ ਵੱਡਾ ਕਾਰੋਬਾਰੀ ਆ, ਜਿਹੜਾ ਉਹਨੂੰ ਵਿਜੀਲੈਂਸ ਨੇ ਅੱਜ ਗ੍ਰਿਫਤਾਰ ਕਰ ਲਿਆ। ਜਿਹੜਾ ਹੁਣ ਮੋਹਾਲੀ ਦੀ ਕੋਰਟ ਦੇ ਵਿੱਚ ਉਹਨੂੰ ਪੇਸ਼ ਕਰਕੇ ਉਹਦਾ ਜਿਹੜਾ ਰਿਮਾਂਡ ਲਿਆ ਜਾਵੇਗਾ। ਇਹ ਵੀ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਅਤੇ ਉਹਨੂੰ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਜਿਹੜਾ ਇੱਕ ਇਹ ਦੱਸਿਆ ਜਾ ਰਿਹਾ ਵਿਜੀਲੈਂਸ ਵੱਲੋਂ ਕਿ 10 ਕਰੋੜ ਦਾ ਜਿਹੜਾ ਵੱਡਾ ਲੈਣ ਦੇਣ ਜਿਹੜਾ ਸਾਹਮਣੇ ਆਇਆ ਹੈਗਾ। ਪਹਿਲਾਂ ਵੀ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਥਾਂ ਥਾਂ ਤੇ ਛਾਪੇ ਮਾਰੇ ਸੀ, ਦਿੱਲੀ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਸ਼ਿਮਲਾ ਹੋਵੇ, ਚਾਹੇ ਮਜੀਠੀਆ ਹੋਵੇ, ਚਾਹੇ ਪੰਜਾਬ ਦੇ ਕੁਝ ਹੋਰ ਇਲਾਕੇ ਹੋਣ। ਹੁਣ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੋਵਾਂ ਦਾ ਜਿਹੜਾ ਇੱਕ ਵੱਡਾ ਕਾਰੋਬਾਰ ਸੀ, ਜਿਹੜਾ ਹੁਣ 10 ਕਰੋੜ ਦਾ ਸਾਹਮਣੇ ਆ ਰਿਹਾ। ਪਹਿਲਾਂ 7 ਕਰੋੜ ਦਾ ਜਿਹੜਾ ਦੱਸਿਆ ਜਾ ਰਿਹਾ ਸੀ, ਹੁਣ ਇਹਨੂੰ ਵੱਧ ਕੇ ਜਿਹੜਾ 10 ਕਰੋੜ ਦਾ ਮਾਮਲਾ ਗਾ ਜਿਹੜਾ ਇਹ ਸਾਹਮਣੇ ਆ ਚੁੱਕਿਆ ਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਸਾਲਾ ਗਜਪਤ ਗਰੇਵਾਲ ਆ ਜਿਹੜਾ, ਉਸ ਨੂੰ ਵੀ ਜਿਹੜਾ ਉਹਦੇ ਵੀ ਜਿਹੜਾ ਗ੍ਰਿਫਤਾਰੀ ਵਾਰੰਟ ਆ ਜਿਹੜਾ ਉਹਦੇ ਵੀ ਜਿਹੜਾ ਜਾਰੀ ਹੋਏ ਸੀ, ਪਰ ਉਹ ਵੀ ਜਿਹੜਾ ਲਗਾਤਾਰ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਰਿਹਾ। ਇਸ ਤਰ੍ਹਾਂ ਜਿਹੜਾ ਇਹ ਹਰਪ੍ਰੀਤ ਸਿੰਘ ਗੁਲਾਟੀ ਆ, ਜਿਹੜਾ ਸ਼ਰਾਬ ਦਾ ਕਾਰੋਬਾਰੀ ਦੱਸਿਆ ਜਾ ਰਿਹਾ, ਖਾਸ ਦੱਸਿਆ ਜਾ ਰਿਹਾ ਕਿ ਕਰੀਬੀ ਆ ਜਿਹੜਾ ਇਹ ਬਿਕਰਮ ਸਿੰਘ ਮਜੀਠੀਏ ਦਾ ਬੰਦਾ ਗਾ ਜਿਹੜਾ। ਦੇਖੋ ਕਿ ਅਕਾਲੀ ਦਲ, ਮੈਂ ਇੱਥੇ ਥੋੜ੍ਹਾ ਰੁਕ ਕੇ ਗੱਲ ਕਰ ਦਾਂਗਾ ਕਿ ਅਕਾਲੀ ਦਲ ਸ਼ਬਦ ਬੜਾ ਪਵਿੱਤਰ ਤੇ ਅਹਿਮ ਆ, ਪਰ ਜਿਹੜਾ ਕਿ ਦੇਖੋ ਸ਼ਰਾਬ ਦੇ ਕਾਰੋਬਾਰੀਆਂ ਦੇ ਨਾਲ 10-10 ਕਰੋੜ ਦਾ ਲੈਣ ਦੇਣ ਆ। ਹੁਣ ਤੁਸੀਂ ਦੱਸੋ, ਇਹ ਸ਼ਰਾਬ ਦੇ ਠੇਕੇ ਵੀ ਚਲਾਉਂਦੇ ਆ, ਇਹ ਸ਼ਰਾਬਾਂ ਵੀ ਵੇਚਦੇ ਆ ਤੇ ਕੁੱਕੜ ਖੇਹ ਵੀ ਉਡਾਉਂਦੇ ਆ, ਤੇ ਫਿਰ ਜਦੋਂ ਇਹ ਬੰਦ ਹੋ ਜਾਂਦੇ, ਫਿਰ ਇਹ ਚੀਕਾਂ ਵੀ ਮਾਰਦੇ ਆ। ਫਿਰ ਕਹਿੰਦੇ ਆ ਜੀ ਇਹ ਖੇਤਰੀ ਪਾਰਟੀ ਆ, ਇਹ ਅਕਾਲੀ ਦਲ ਆ, ਇਹ ਸਰਜੀਤ ਪੰਨਰ ਸਿੰਘ ਸਰਜੀਤ ਆ, ਇਹ ਧਾਂਕਾ ਸਰਜੀਤ ਆ। ਜਦੋਂ ਤੁਹਾਡੀਆਂ ਯਾਰੀਆਂ ਜਿਹੜੀਆਂ ਕਿ ਸ਼ਰਾਬ ਜਿਹੜਾ ਕਿ ਸਿੱਖਾਂ ਦੇ ਲਈ ਬਹੁਤ ਹੀ ਮਾੜੀ ਤੇ ਮੰਦਭਾਗੀ ਹੈ, ਜਿਹੜਾ ਬੇਸ਼ੱਕ ਹਰ ਇੱਕ ਨਸ਼ਾ ਸਿੱਖ ਕੌਮ ਦੇ ਲਈ ਜਿਹੜਾ ਗੁਰੂ ਨੇ ਵਰਜਿਤ ਕੀਤਾ ਕਿ ਨਹੀਂ ਭਾਈ, ਇਹਦੇ ਨੇੜੇ ਤੇੜੇ ਵੀ ਨਹੀਂ ਜਾਣਾ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ, ਇਹ ਵੀ ਦੋਸ਼ ਲੱਗਿਆ ਕਿ ਉਹਦੇ ਤੇ ਚਿੱਟੇ ਦਾ ਵਪਾਰੀ ਸੀ, ਉਹਦੇ ਘਰ ਦੇ ਵਿੱਚ ਪਹਿਲਾਂ ਵੀ ਜਿਹੜਾ ਪਾਰਟੀਆਂ ਸ਼ਾਰਟੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਸੀ। ਜਿਹੜੇ ਉਹਦੇ ਦੋਸਤ ਨੇ ਜਿਹੜਾ ਕਿ ਹੁਣ ਉਹ ਕੈਨੇਡਾ ਦੇ ਵਿੱਚ ਜਾ ਵਸੇ ਆ, ਉਹਨਾਂ ਵੀ ਪੰਜਾਬ ਸਰਕਾਰ ਆ ਜਿਹੜਾ ਉਹ ਪੰਜਾਬ ਦੇ ਵਿੱਚ ਜਲਦੀ ਲੈ ਕੇ ਆਵੇਗੀ। ਤੁਹਾਨੂੰ ਇਹ ਦੱਸ ਦਈਏ ਕਿ ਜਿਹੜਾ ਗੁਲਾਟੀ ਆ ਜਿਹੜਾ ਫੜਿਆ ਗਿਆ ਗਾ, ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਆ।
ਕਿ ਹੁਣ ਵੇਖਦੇ ਹਾਂ ਕਿ ਇਹਦੇ ਵਿੱਚ ਹੁਣ ਬਿਕਰਮ ਸਿੰਘ ਮਜੀਠੀਆ ਕੀ ਰਾਜ਼ ਖੋਲ੍ਹੇਗਾ। ਆਹਮੋ ਸਾਹਮਣੇ ਬਿਠਾ ਕੇ ਦੋਨਾਂ ਨੂੰ ਜਿਹੜੀ ਪੁੱਛਗਿੱਛ ਹੋਊਗੀ, ਫਿਰ ਦੇਖਦੇ ਹਾਂ ਕਿ ਕਿਹੜਾ ਪਰਚੇ ਤੋਂ ਡਰਦਾ, ਕਿਹੜਾ ਮੁੱਕਰਦਾ, ਕਿਹੜਾ ਸੱਚ ਬੋਲਦਾ। ਇਹਦੇ ਵਿੱਚ ਇੱਕ ਜਣਾ ਝੂਠ ਬੋਲੂ, ਇੱਕ ਜਣਾ ਸੱਚ ਬੋਲੂਗਾ। ਜੇਕਰ ਦੋਨਾਂ ਦੇ ਜਿਹੜਾ ਆਪਾਂ ਕਹਿ ਲਈਏ ਦੋਨੇ ਐਂਗਲਾਂ ਚੋਂ ਜੇਕਰ ਦੇਖੀਏ ਤਾਂ 10 ਕਰੋੜ ਦਾ ਜਿਹੜਾ ਲੈਣ ਦੇਣ ਦੱਸਿਆ ਜਾ ਰਿਹਾ ਵਿਜੀਲੈਂਸ ਵੱਲੋਂ। ਸੂਤਰਾਂ ਦੀ ਜੇਕਰ ਮੰਨੀਏ ਕਿ ਜਿਹੜਾ ਇਹਨਾਂ ਦੇ ਯੂਪੀ, ਜਿਹੜਾ ਸ਼ਿਮਲਾ, ਦਿੱਲੀ ਜਾਂ ਹੋਰ ਕਈ ਥਾਵਾਂ ਤੇ ਜਿਹੜਾ ਕਾਰੋਬਾਰੀ ਦੱਸੇ ਜਾ ਰਹੇ ਆ, ਤੇ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜਿਹੜੀਆਂ ਲਗਾਤਾਰ ਹੁਣ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ ਤੇ ਲਗਾਤਾਰ ਉਹਦੇ ਵੱਲੋਂ ਜਿਹੜਾ ਇਹ ਜਿਹੜਾ ਬਾਰ-ਬਾਰ ਕੋਰਟ ਦੇ ਚੱਕਰ ਕੱਢੇ ਜਾ ਰਹੇ ਆ ਕਿ ਮੈਨੂੰ ਜ਼ਮਾਨਤ ਦੇ ਦਿਓ ਕਿ ਭਾਈ ਮੈਂ ਤਾਂ ਨਿਰਦੋਸ਼ ਆ। ਪਰ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਜਿਹੜਾ ਚਾਰ ਕੇਸ ਆ ਉਹ ਪਹਿਲਾਂ ਹੀ ਦਰਜ ਹੋ ਚੁੱਕੇ ਆ, ਜਿਹੜਾ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਜਿਹੜਾ ਬੰਦ ਆ। ਪਰ ਨਾਲ ਹੀ ਕੇਸ ਖੁੱਲੂਗਾ ਜਿਹੜਾ ਐਨਡੀਪੀਐਸ ਨੂੰ ਲੈ ਕੇ ਜਿਹੜਾ ਦੱਸਿਆ ਜਾ ਰਿਹਾ 2021 ਦਾ, ਜਿਹੜਾ ਚਰਨਜੀਤ ਸਿੰਘ ਚੰਨੀ ਸਰਕਾਰ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਸੀ। ਇਹ ਵੀ ਜਿਹੜਾ ਵੱਡਾ ਮਾਮਲਾ ਕਿ ਭੋਲਾ ਸਿੰਘ ਜਿਹੜਾ ਕਿ ਬਹੁਤ ਡਰੱਗ ਕਰੋੜੀ ਮਾਮਲੇ ਦੇ ਵਿੱਚ ਜਿਹੜਾ ਫੜਿਆ ਹੋਇਆ ਸੀ ਜਿਹੜਾ, ਤੇ ਉਹਨੇ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਜਿਹੜਾ ਨਾਮ ਲੈਤਾ ਸੀ। ਉਹਨੇ ਦੱਸਿਆ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਵੀ ਮੇਰੇ ਨਾਲ ਆ, ਜਿਹੜਾ ਇਹ ਧੰਦਾ ਕਾਲੇ ਧੰਦੇ ਆ ਜਿਹੜਾ ਅਸੀਂ ਕਰਦੇ ਸੀ। ਇਸ ਕਰਕੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ, ਕਿਉਂਕਿ ਇਹਨਾਂ ਦਾ ਜਿਹੜਾ ਆਪਾਂ ਕਹਿ ਦਈਏ ਕਿ ਦਹਿਸ਼ਤ ਲਾ ਲਓ ਜਾਂ ਇਹਨਾਂ ਦੀਆਂ ਸਰਕਾਰ, ਪੰਜ ਵਾਰੀ ਜਿਹੜਾ ਮੁੱਖ ਮੰਤਰੀ ਰਿਹਾ ਹੋਵੇ, ਡਿਪਟੀ ਮੁੱਖ ਮੰਤਰੀ ਜਿਹੜਾ ਸੁਖਬੀਰ ਬਾਦਲ ਸਿੰਘ ਦਾ ਜਿਹੜਾ ਸਾਲਾ ਗਾ ਬਿਕਰਮ ਸਿੰਘ ਮਜੀਠੀਆ, ਇਹ ਪਾਵਰ ਕਰਕੇ ਜਿਹੜਾ ਅੱਜ ਤੱਕ ਜਿਹੜਾ ਬਚਦੇ ਆ ਰਹੇ ਆ। ਹੁਣ ਭਗਵੰਤ ਮਾਨ ਨੇ ਜਿਹੜਾ ਹੱਥ ਪਾਇਆ, ਲੱਗਦਾ ਗਾ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਹੁਣ ਜੇਲ੍ਹ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਰੀਬ ਬਾਹਲਾ ਨਹੀਂ ਕਹਿ ਸਕਦੇ ਤਾਂ 10 ਸਾਲ ਦੀ ਸਜ਼ਾ ਗੀ ਜਿਹੜੀ ਉਹ ਪੱਕੀ ਆ। ਜਿਹੜਾ ਬਿਕਰਮ ਮਜੀਠੀਆ ਦੇ ਜਿਹੜਾ ਨਿੱਤ ਜਿਹੜਾ ਨਵੇਂ ਵੱਡੇ ਵੱਡੇ ਖੁਲਾਸੇ ਹੋ ਰਹੇ ਆ, ਤੇ ਤੁਸੀਂ ਸਾਰੀ ਇਸ ਜਾਣਕਾਰੀ ਨੂੰ ਕੀ ਦੇਖਦੇ ਹੋ? ਹੁਣ ਕਈਆਂ ਨੇ ਕਹਿਣਾ ਜੀ ਇਹ ਤਾਂ ਜਿਹੜਾ ਕਿ ਭਗਵੰਤ ਮਾਨ ਧੱਕਾ ਕਰ ਰਿਹਾ ਜੀ, ਇਹ ਫਲਾਨਾ ਕਰ ਰਿਹਾ, ਇਹ ਰਾਜਨੀਤੀ ਕਰ ਰਿਹਾ। ਪਰ ਦੱਸੋ ਕਿ 10-10 ਕਰੋੜ ਦਾ ਜਿਹੜਾ ਇਹ ਵਿਜੀਲੈਂਸ ਕੱਢ ਰਹੀ ਆ ਕਿ 10 ਕਰੋੜ ਰੁਪਈਆ, 7 ਕਰੋੜ ਰੁਪਈਆ ਕਿੱਥੋਂ ਰੁਪਈਏ ਆਏ ਨੇ, ਕਿਹੜੀ ਜਿਹੜਾ ਕਿ ਇਹ ਰੱਬ ਤੋਂ ਡਿੱਗੇ ਸੀ ਜਾਂ ਫਿਰ ਚਿੱਟਾ ਵੇਚ ਕੇ ਬਣਾਏ ਸੀ ਜਾਂ ਫਿਰ ਸ਼ਰਾਬਾਂ ਕਬਾਬਾਂ ਵੇਚ ਕੇ ਬਣਾਏ ਸੀ ਜਾਂ ਫਿਰ 2 ਨੰਬਰ ਦਾ ਧੰਦਾ ਵੇਚ ਕੇ ਬਣਾਏ ਸੀ। ਇਹ ਜਿਹੜਾ ਪਰਦਾ ਉੱਠਣਾ ਇਹ ਤੋਂ ਜ਼ਰੂਰੀ ਆ। ਤੁਸੀਂ ਆਪਣੇ ਕਮੈਂਟ ਜ਼ਰੂਰ ਦੇਣੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਅਗਲੀ ਅਪਡੇਟ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।